ਹੋ ਚੁੱਕੀ ਹੈ। ਤਸਵੀਰਾਂ ਦੇਖ ਰਹੇ ਹੋ, ਹੋਰ ਵੀ ਜਿਹੜੇ ਸਾਥੀ ਹੈ ਉਹ ਇੱਥੇ ਪਹੁੰਚ ਕੇ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਦੂਜੇ ਜਿਹੜੇ ਹੈਗੇ ਉਹਨਾਂ ਨੂੰ ਤਿੱਤਰ ਮਿੱਤਰ ਕੀਤਾ ਸੀਗਾ, ਲੇਕਿਨ ਹੋਰ ਵੀ ਇਹਨਾਂ ਦੇ ਜਿਹੜੇ ਸਾਥੀ ਇੱਥੇ ਪਹੁੰਚ ਚੁੱਕੇ, ਯਾਨੀ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ
ਫਲੈਗ ਪਿਆ ਹੋਇਆ ਤੇ ਇੱਥੇ ਝੜਪ ਹੋਈ।
ਆਇਆ ਆਇਆ, ਇੱਧਰ ਇੱਧਰ ਬੜਾ, ਇੱਧਰ ਇੱਧਰ ਬੜਾ, ਇੱਧਰ।
ਇਸ ਸਮੇਂ ਦੀ ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ chandigarh police ਨੇ kaumi insaaf morcha ਦੇ ਆਗੂਆਂ ਤੇ ਮੁੜ ਤੋਂ ਵੱਡੀ ਕਾਰਵਾਈ ਕੀਤੀ ਹੈ। ਜੀ ਹਾਂ, 7 ਤਰੀਕ ਨੂੰ ਜਿਹੜਾ ਕਿ ਆਗੂਆਂ ਦੇ ਵੱਲੋਂ kaumi insaaf morcha ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਸੀਗਾ, ਤਾਂ ਉਸ ਸਮੇਂ ਜਿਹੜਾ ਕਿ chandigarh ਪ੍ਰਸ਼ਾਸਨ ਦੇ ਵੱਲੋਂ ਆਗੂਆਂ ਦੇ ਉੱਤੇ ਪਾਣੀ ਦੀ ਬੁਛਾਰਾਂ, ਅੱਥਰੂ ਗੈਸ ਦੇ ਜਿਹੜੇ ਗੋਲੇ ਉਹ ਦਾਗੇ ਗਏ ਸੀਗੇ। ਤਾਂ ਹੁਣ ਫਿਰ ਤੋਂ ਕਈ ਸਖਤ ਧਾਰਾਵਾਂ ਦੇ ਤਹਿਤ kaumi insaaf morcha ਦੇ ਆਗੂਆਂ ਤੇ chandigarh police ਨੇ ਕਾਰਵਾਈ ਕੀਤੀ ਹੈ। ਤੇ ਤੁਹਾਨੂੰ ਸਕਰੀਨ ਦੇ ਉੱਤੇ ਵੀ ਦਿਖਾ ਰਹੇ ਹਾਂ, 7 ਤਰੀਕ ਨੂੰ ਜਿਹੜਾ ਕਿ ਪ੍ਰਦਰਸ਼ਨ ਕੌਮੀ ਇਨਸਾਫ ਦੇ ਆਗੂਆਂ ਦੇ ਵੱਲੋਂ ਕੀਤਾ ਗਿਆ ਸੀਗਾ, ਉਸ ਸਮੇਂ ਵੀ ਕਾਫੀ ਜ਼ਿਆਦਾ ਮੁੱਠਭੇੜ ਜਿਹੜੀ ਦੇਖਣ ਨੂੰ ਮਿਲੀ ਸੀਗੀ ਆਗੂਆਂ ਦੇ ਵਿਚਕਾਰ, ਪੁਲਿਸ ਦੇ ਵਿਚਕਾਰ। ਤਾਂ ਹੁਣ ਫਿਰ ਤੋਂ ਜਿਹੜੀ ਕਿ ਪੁਲਿਸ ਦੇ ਵੱਲੋਂ ਹੀ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਤੁਸੀਂ ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਸਾਡੇ ਨਾਲ ਆਪਣੀ ਰਾਏ ਸਾਂਝੀ ਕਰੋ। ਤਾਂ ਜਿਹੜੀਆਂ ਕਈ ਸਖਤ ਧਾਰਾਵਾਂ ਲਗਾਈਆਂ ਗਈਆਂ ਨੇ, ਉਹ ਵੀ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਉਸ ਦੀ ਫੋਟੋ ਵੀ ਤੁਹਾਡੇ ਨਾਲ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਹਾਂ। ਤਾਂ chandigarh ਪ੍ਰਸ਼ਾਸਨ ਦੇ ਵੱਲੋਂ ਜਿਹੜੀ ਕਿ ਇਹ ਕਾਰਵਾਈ ਕੀਤੀ ਗਈ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ 7 ਤਰੀਕ ਨੂੰ ਆਗੂਆਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਸੀ, ਉਸ ਦੇ ਚੱਲਦਿਆਂ ਜਿਹੜਾ ਕਿ ਇਹ chandigarh ਪ੍ਰਸ਼ਾਸਨ ਦੇ ਵੱਲੋਂ kaumi insaaf morcha ਦੇ ਆਗੂਆਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ।
ਹੋ ਚੁੱਕੀ ਹੈ। ਤਸਵੀਰਾਂ ਦੇਖ ਰਹੇ ਹੋ, ਹੋਰ ਵੀ ਜਿਹੜੇ ਸਾਥੀ ਹੈ ਉਹ ਇੱਥੇ ਪਹੁੰਚ ਕੇ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਦੂਜੇ ਜਿਹੜੇ ਹੈਗੇ ਉਹਨਾਂ ਨੂੰ ਤਿੱਤਰ ਮਿੱਤਰ ਕੀਤਾ ਸੀਗਾ, ਲੇਕਿਨ ਹੋਰ ਵੀ ਇਹਨਾਂ ਦੇ ਜਿਹੜੇ ਸਾਥੀ ਇੱਥੇ ਪਹੁੰਚ ਚੁੱਕੇ, ਯਾਨੀ ਕਿ ਪਹਿਲਾਂ ਵੀ ਇਸ ਤਰ੍ਹਾਂ ਦੇ
ਫਲੈਗ ਪਿਆ ਹੋਇਆ ਤੇ ਇੱਥੇ ਝੜਪ ਹੋਈ।
ਆਇਆ ਆਇਆ, ਇੱਧਰ ਇੱਧਰ ਬੜਾ, ਇੱਧਰ ਇੱਧਰ ਬੜਾ, ਇੱਧਰ।
ਤਸਵੀਰ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਉਹਨਾਂ ਨੂੰ ਜਿਹੜਾ ਆ ਉਹ ਰੋਕਿਆ ਜਾ ਰਿਹਾ ਹੈਗਾ ਆ ਤੇ ਲਗਾਤਾਰ ਪੁਲਿਸ ਦੇ ਨਾਲ ਕਿਤੇ ਨਾ ਕਿਤੇ ਝੜਪਾਂ ਹੁੰਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਹੈਗੀਆਂ। ਤਾਂ
ਬਾਬਾ ਜੀ, ਬਾਬਾ ਜੀ, ਇੱਧਰ ਇੱਧਰ, ਬੱਚਾ ਨਾਲ ਆ, ਛੋਟਾ ਬੱਚਾ ਨਾਲ ਆ, ਛੋਟਾ ਬੱਚਾ ਨਾਲ ਆ।
ਅਗਲੇ ਪਾਸੇ ਬਾਅਦ ਚੁੱਕਾ।
ਆਇਆ ਆਇਆ, ਇੱਧਰ ਇੱਧਰ ਬੜਾ, ਇੱਧਰ ਇੱਧਰ ਬੜਾ, ਇੱਧਰ।
ਬਾਬਾ, ਇੱਕ ਚੀਜ਼ ਹੈ ਮੇਰੀ ਨਿਗਾਹ ਔਰ ਇਹ ਅੰਤ ਹੈ, ਅੰਤ ਤੇ ਖੁਦਾ ਦਾ ਵੈਰ, ਅੰਤ ਤੇ ਖੁਦਾ ਦਾ ਵੈਰ। ਕੋਈ ਵੀ ਦੇਖੋ, ਮਿਲਾਵਟੀ ਖੋਆ, ਮਿਲਾਵਟੀ ਦੁੱਧ, ਕੈਮੀਕਲ ਦੀਆਂ ਸਬਜ਼ੀਆਂ, ਕੋਈ ਸਾਲਾ ਪੁੱਛਣਾ ਨਹੀਂ ਹੈ। ਮੇਰਾ ਮੁੰਡਾ 6 ਮਹੀਨੇ ਤੋਂ ਨਸ਼ਾ ਸੈਂਟਰ ਦਾਖਲ ਕਰਾਇਆ ਵਾ, 10 ਲੱਖ ਰੁਪਇਆ ਖਾ ਗਿਆ। ਗਰੀਬ ਬੰਦਾ ਕਿੱਥੋਂ ਕਰੂਗਾ? ਹੈ ਫੜਦਾ ਨਹੀਂ ਕੋਈ ਨਸ਼ਾ ਤਸਕਰਾਂ ਨੂੰ। ਹੈ ਜੀ, ਆ ਸੱਚ ਅੰਤ ਹੈ, ਅੰਤ ਹੈ।
ਪਾਣੀ ਪੀ ਲੈ, ਪਾਣੀ ਪੀ ਲੈਣਾ।
ਪਾਣੀ।